ਇਹ ਜੋ ਸਕਰੀਨ ਤੇ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ brijesh ਦੇ ਆਖਰੀ ਪਲਾਂ ਦੀ ਹੈ, ਜਿੱਥੇ ਉਹ ਰੋਂਦਾ ਬਿਲਕਦਾ ਦਿਖਾਈ ਦੇ ਰਿਹਾ ਹੈ। ਤੜਫਦੇ brijesh ਦੀ ਇਹ ਵੀਡੀਓ ਕਿਸੇ ਨੂੰ ਵੀ ਭਾਵੁਕ ਕਰ ਦੇਵੇਗੀ। ਘਟਨਾ ਕੀ ਹੈ, ਵਿਸਥਾਰ ਨਾਲ ਤੁਹਾਨੂੰ ਦੱਸ ਦਿੰਦੇ ਹਾਂ। ਇਹ ਨੌਜਵਾਨ ਖੇਡ ਜਗਤ ਨਾਲ ਜੁੜਿਆ ਹੋਇਆ ਹੈ ਤੇ ਇਸ ਦਾ ਨਾਂ brijesh ਹੈ, ਜੋ ਕਿ ਇੱਕ ਕਬੱਡੀ ਖਿਡਾਰੀ ਸੀ। ਨੌਜਵਾਨ ਦੀ ਮੌਤ ਕੁੱਤੇ ਦੇ ਵੱਢਣ ਕਾਰਨ ਹੋਈ ਹੈ। ਇਹ ਘਟਨਾ ਉਦੋਂ ਵਾਪਰੀ ਜਦੋਂ brijesh ਇੱਕ ਨੇਕ ਕੰਮ ਕਰ ਰਿਹਾ ਸੀ। ਉਸਨੇ ਲਗਭਗ ਦੋ ਮਹੀਨੇ ਪਹਿਲਾਂ ਇੱਕ ਨਾਲੇ ਵਿੱਚੋਂ ਅਵਾਰਾ ਕਤੂਰੇ ਨੂੰ ਬਚਾਇਆ ਸੀ, ਜਿਸ ਦੌਰਾਨ ਕਤੂਰੇ ਨੇ ਉਸ ਨੂੰ ਥੋੜ੍ਹਾ ਜਿਹਾ ਵੱਢ ਲਿਆ। ਇਸ ਮਗਰੋਂ ਨੌਜਵਾਨ ਦੀ ਇੱਕ ਲਾਪਰਵਾਹੀ ਹੀ ਅੱਜ ਉਸ ਦੀ ਮੌਤ ਦੀ ਵਜ੍ਹਾ ਬਣੀ। ਦਰਅਸਲ ਉਸਨੇ ਐਂਟੀ ਰੇਬੀਜ਼ ਟੀਕਾ ਨਹੀਂ ਲਗਵਾਇਆ। ਉਸ ਦੀ ਮੌਤ ਤੋਂ ਕੁਝ ਦਿਨ ਪਹਿਲਾਂ ਲੱਛਣ ਦਿਖਾਈ ਦਿੱਤੇ, ਜਿਸ ਤੋਂ ਬਾਅਦ ਹਾਲਤ ਵਿਗੜਦੀ ਗਈ। ਇਸ ਦੀ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਬੁਲੰਦਸ਼ਹਿਰ ਦਾ ਬਾਈ ਸਾਲਾ brijesh ਸਟੇਟ ਚੈਂਪੀਅਨਸ਼ਿਪ ਵਿੱਚ ਸੋਨ ਤਗਮਾ ਜੇਤੂ ਸੀ ਅਤੇ ਪ੍ਰੋ ਕਬੱਡੀ ਲੀਗ ਦੇ ਵਿੱਚ ਹਿੱਸਾ ਲੈਣ ਦੀ ਤਿਆਰੀ ਕਰ ਰਿਹਾ ਸੀ। ਮਾਰਚ ਦੇ ਵਿੱਚ ਫਰਾਨਾ ਪਿੰਡ ਵਿੱਚ ਇੱਕ ਕਤੂਰਾ ਨਾਲੇ ਵਿੱਚ ਡਿੱਗ ਗਿਆ। brijesh ਨੇ ਇਸ ਨੂੰ ਬਚਾਇਆ, ਪਰ ਕਤੂਰੇ ਨੇ ਉਸਦੇ ਸੱਜੇ ਹੱਥ ਦੀ ਉਂਗਲੀ ਨੂੰ ਵੱਢ ਲਿਆ। brijesh ਨੇ ਇਸ ਨੂੰ ਮਾਮੂਲੀ ਸੱਟ ਸਮਝਿਆ ਅਤੇ ਐਂਟੀ ਰੇਬੀਜ਼ ਟੀਕਾ ਨਹੀਂ ਲਗਵਾਇਆ, ਜਿਸ ਕਾਰਨ ਉਸ ਦੀ ਜਾਨ ਚਲੀ ਗਈ। ਇਹ ਘਟਨਾ ਤਿੰਨ ਦਿਨ ਪੁਰਾਣੀ ਹੈ, ਪਰ ਐਤਵਾਰ ਨੂੰ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਜਿਸ ਮਗਰੋਂ ਇਹ ਮਾਮਲਾ ਚਰਚਾ ਦਾ ਵਿਸ਼ਾ ਬਣ ਗਿਆ। ਵੀਰਵਾਰ ਸਵੇਰੇ brijesh ਦਾ ਸੱਜਾ ਹੱਥ ਸੁੰਨ ਹੋ ਗਿਆ ਅਤੇ ਦੁਪਹਿਰ ਤੱਕ ਉਸ ਦਾ ਪੂਰਾ ਸਰੀਰ ਸੁੰਨ ਹੋ ਗਿਆ। ਉਸ ਦਾ ਪਰਿਵਾਰ ਉਸ ਨੂੰ ਅਲੀਗੜ੍ਹ ਦੇ ਹਸਪਤਾਲ ਲੈ ਗਿਆ, ਜਿੱਥੇ ਉਸ ਨੂੰ ਇੱਕ ਉੱਚ ਕੇਂਦਰ ਦੇ ਵਿੱਚ ਰੈਫਰ ਕਰ ਦਿੱਤਾ ਗਿਆ। ਮਥੁਰਾ ਦੇ ਆਯੁਰਵੈਦਿਕ ਦਵਾਈ ਕੇਂਦਰ ਵਿੱਚ ਉਸ ਨੂੰ ਕੁਝ ਰਾਹਤ ਜ਼ਰੂਰ ਮਿਲੀ, ਪਰ ਜਦੋਂ ਉਸ ਦੀ ਹਾਲਤ ਵਿਗੜ ਗਈ ਤਾਂ ਉਸ ਨੂੰ ਦਿੱਲੀ ਦੇ ਜੀਟੀਬੀ ਹਸਪਤਾਲ ਲਿਜਾਂਦਾ ਗਿਆ, ਜਿੱਥੇ ਰੇਬੀਜ਼ ਦੀ ਪੁਸ਼ਟੀ ਹੋਈ। ਸ਼ੁੱਕਰਵਾਰ ਸਵੇਰੇ ਪਿੰਡ ਵਾਪਸ ਆਉਂਦੇ ਸਮੇਂ brijesh ਦੀ ਰਸਤੇ ਦੇ ਵਿੱਚ ਹੀ ਮੌਤ ਹੋ ਗਈ ਤੇ ਖੇਡ ਜਗਤ ਨੇ ਇੱਕ ਚਮਕਦਾ ਸਿਤਾਰਾ ਗੁਆ ਦਿੱਤਾ। ਇਹ ਜੋ ਸਕਰੀਨ ਤੇ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ brijesh ਦੇ ਆਖਰੀ ਪਲਾਂ ਦੀ ਹੈ, ਜਿੱਥੇ ਉਹ ਰੋਂਦਾ ਬਿਲਕਦਾ ਦਿਖਾਈ ਦੇ ਰਿਹਾ ਹੈ। ਤੜਫਦੇ brijesh ਦੀ ਇਹ ਵੀਡੀਓ ਕਿਸੇ ਨੂੰ ਵੀ ਭਾਵੁਕ ਕਰ ਦੇਵੇਗੀ। ਘਟਨਾ ਕੀ ਹੈ, ਵਿਸਥਾਰ ਨਾਲ ਤੁਹਾਨੂੰ ਦੱਸ ਦਿੰਦੇ ਹਾਂ। ਇਹ ਨੌਜਵਾਨ ਖੇਡ ਜਗਤ ਨਾਲ ਜੁੜਿਆ ਹੋਇਆ ਹੈ ਤੇ ਇਸ ਦਾ ਨਾਂ brijesh ਹੈ, ਜੋ ਕਿ ਇੱਕ ਕਬੱਡੀ ਖਿਡਾਰੀ ਸੀ। ਨੌਜਵਾਨ ਦੀ ਮੌਤ ਕੁੱਤੇ ਦੇ ਵੱਢਣ ਕਾਰਨ ਹੋਈ ਹੈ। ਇਹ ਘਟਨਾ ਉਦੋਂ ਵਾਪਰੀ ਜਦੋਂ brijesh ਇੱਕ ਨੇਕ ਕੰਮ ਕਰ ਰਿਹਾ ਸੀ। ਉਸਨੇ ਲਗਭਗ ਦੋ ਮਹੀਨੇ ਪਹਿਲਾਂ ਇੱਕ ਨਾਲੇ ਵਿੱਚੋਂ ਅਵਾਰਾ ਕਤੂਰੇ ਨੂੰ ਬਚਾਇਆ ਸੀ, ਜਿਸ ਦੌਰਾਨ ਕਤੂਰੇ ਨੇ ਉਸ ਨੂੰ ਥੋੜ੍ਹਾ ਜਿਹਾ ਵੱਢ ਲਿਆ। ਇਸ ਮਗਰੋਂ ਨੌਜਵਾਨ ਦੀ ਇੱਕ ਲਾਪਰਵਾਹੀ ਹੀ ਅੱਜ ਉਸ ਦੀ ਮੌਤ ਦੀ ਵਜ੍ਹਾ ਬਣੀ। ਦਰਅਸਲ ਉਸਨੇ ਐਂਟੀ ਰੇਬੀਜ਼ ਟੀਕਾ ਨਹੀਂ ਲਗਵਾਇਆ। ਉਸ ਦੀ ਮੌਤ ਤੋਂ ਕੁਝ ਦਿਨ ਪਹਿਲਾਂ ਲੱਛਣ ਦਿਖਾਈ ਦਿੱਤੇ, ਜਿਸ ਤੋਂ ਬਾਅਦ ਹਾਲਤ ਵਿਗੜਦੀ ਗਈ। ਇਸ ਦੀ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਬੁਲੰਦਸ਼ਹਿਰ ਦਾ ਬਾਈ ਸਾਲਾ brijesh ਸਟੇਟ ਚੈਂਪੀਅਨਸ਼ਿਪ ਵਿੱਚ ਸੋਨ ਤਗਮਾ ਜੇਤੂ ਸੀ ਅਤੇ ਪ੍ਰੋ ਕਬੱਡੀ ਲੀਗ ਦੇ ਵਿੱਚ ਹਿੱਸਾ ਲੈਣ ਦੀ ਤਿਆਰੀ ਕਰ ਰਿਹਾ ਸੀ। ਮਾਰਚ ਦੇ ਵਿੱਚ ਫਰਾਨਾ ਪਿੰਡ ਵਿੱਚ ਇੱਕ ਕਤੂਰਾ ਨਾਲੇ ਵਿੱਚ ਡਿੱਗ ਗਿਆ। brijesh ਨੇ ਇਸ ਨੂੰ ਬਚਾਇਆ, ਪਰ ਕਤੂਰੇ ਨੇ ਉਸਦੇ ਸੱਜੇ ਹੱਥ ਦੀ ਉਂਗਲੀ ਨੂੰ ਵੱਢ ਲਿਆ। brijesh ਨੇ ਇਸ ਨੂੰ ਮਾਮੂਲੀ ਸੱਟ ਸਮਝਿਆ ਅਤੇ ਐਂਟੀ ਰੇਬੀਜ਼ ਟੀਕਾ ਨਹੀਂ ਲਗਵਾਇਆ, ਜਿਸ ਕਾਰਨ ਉਸ ਦੀ ਜਾਨ ਚਲੀ ਗਈ। ਇਹ ਘਟਨਾ ਤਿੰਨ ਦਿਨ ਪੁਰਾਣੀ ਹੈ, ਪਰ ਐਤਵਾਰ ਨੂੰ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਜਿਸ ਮਗਰੋਂ ਇਹ ਮਾਮਲਾ ਚਰਚਾ ਦਾ ਵਿਸ਼ਾ ਬਣ ਗਿਆ। ਵੀਰਵਾਰ ਸਵੇਰੇ brijesh ਦਾ ਸੱਜਾ ਹੱਥ ਸੁੰਨ ਹੋ ਗਿਆ ਅਤੇ ਦੁਪਹਿਰ ਤੱਕ ਉਸ ਦਾ ਪੂਰਾ ਸਰੀਰ ਸੁੰਨ ਹੋ ਗਿਆ। ਉਸ ਦਾ ਪਰਿਵਾਰ ਉਸ ਨੂੰ ਅਲੀਗੜ੍ਹ ਦੇ ਹਸਪਤਾਲ ਲੈ ਗਿਆ, ਜਿੱਥੇ ਉਸ ਨੂੰ ਇੱਕ ਉੱਚ ਕੇਂਦਰ ਦੇ ਵਿੱਚ ਰੈਫਰ ਕਰ ਦਿੱਤਾ ਗਿਆ। ਮਥੁਰਾ ਦੇ ਆਯੁਰਵੈਦਿਕ ਦਵਾਈ ਕੇਂਦਰ ਵਿੱਚ ਉਸ ਨੂੰ ਕੁਝ ਰਾਹਤ ਜ਼ਰੂਰ ਮਿਲੀ, ਪਰ ਜਦੋਂ ਉਸ ਦੀ ਹਾਲਤ ਵਿਗੜ ਗਈ ਤਾਂ ਉਸ ਨੂੰ ਦਿੱਲੀ ਦੇ ਜੀਟੀਬੀ ਹਸਪਤਾਲ ਲਿਜਾਂਦਾ ਗਿਆ, ਜਿੱਥੇ ਰੇਬੀਜ਼ ਦੀ ਪੁਸ਼ਟੀ ਹੋਈ। ਸ਼ੁੱਕਰਵਾਰ ਸਵੇਰੇ ਪਿੰਡ ਵਾਪਸ ਆਉਂਦੇ ਸਮੇਂ brijesh ਦੀ ਰਸਤੇ ਦੇ ਵਿੱਚ ਹੀ ਮੌਤ ਹੋ ਗਈ ਤੇ ਖੇਡ ਜਗਤ ਨੇ ਇੱਕ ਚਮਕਦਾ ਸਿਤਾਰਾ ਗੁਆ ਦਿੱਤਾ।